ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦੇ ਮੌਕੇ ਤੇ ਰਜਤ ਚੋਪੜਾ ਅਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਹਰ ਸਾਲ ਦੀ ਤਰ੍ਹਾਂ ਤੀਸਰਾ ਵਿਸ਼ਾਲ ਭੰਡਾਰਾ ਫਤਿਹ ਸਿੰਘ ਕਲੋਨੀ, ਗਲੀ ਨੰਬਰ 26 ਵਿਖੇ ਕਰਵਾਇਆ ਗਿਆ, ਜਿਸ ਵਿੱਚ ਕੌਂਸਲਰ ਵਿਕਾਸ ਸੋਨੀ ਅਤੇ ਕੌਂਸਲਰ ਕਮਲ ਪਹਿਲਵਾਨ ਮੁੱਖ ਮਹਿਮਾਨ ਸਨ। ਇਸ ਮੌਕੇ ਪਰਮਜੀਤ ਚੋਪੜਾ, ਪ੍ਰਵੇਸ਼ ਗੁਲਾਟੀ, ਬੱਬਰ ਪ੍ਰਧਾਨ, ਸਾਗਰ ਹਾਂਡਾ, ਬ੍ਰਿਜ ਚੋਪੜਾ, ਕਰਨ ਮੱਟੂ, ਹਰਜਿੰਦਰਪਾਲ ਸਿੰਘ, ਪੰਕਜ ਸ਼ਰਮਾ, ਬੰਟੀ ਭਾਟੀਆ, ਮਨੀ ਗਿੱਲ ਵੀ ਮੌਜੂਦ ਸਨ, ਜਿਨ੍ਹਾਂ ਨੇ ਇਸ ਖੁਸ਼ੀ ਦੇ ਮੌਕੇ ਤੇ ਆ ਕੇ ਸ਼੍ਰੀ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਜਨਮ ਅਸ਼ਟਮੀ ਦਾ ਦਿਹਾੜਾ ਹੈ, ਲੋਕ ਬੜੀ ਸ਼ਰਧਾ ਦੇ ਨਾਲ ਮਨਾ ਰਹੇ ਨੇ। ਰਾਧਾ ਕਿਸ਼ਨ ਸੇਵਾ ਸੁਸਾਇਟੀ ਫਤਿਹ ਸਿੰਘ ਕਲੋਨੀ, ਸਾਡੇ ਨੌਜਵਾਨ ਸਾਥੀਆਂ ਵੱਲੋਂ ਹਰ ਸਾਲ ਹੀ ਇਹ ਪ੍ਰੋਗਰਾਮ, ਤੀਜਾ ਪ੍ਰੋਗਰਾਮ ਹੈ, ਲਗਾਤਾਰ ਕੀਤਾ ਜਾ ਰਿਹਾ ਹੈ। ਸੋ ਬੜੀ ਵੱਡੀ ਤਾਦਾਦ 'ਚ ਇਲਾਕਾ ਨਿਵਾਸੀ ਸਭ ਆਏ ਨੇ ਔਰ ਪ੍ਰਭੂ ਦੇ ਚਰਨਾਂ 'ਚੋਂ, ਭਗਵਾਨ ਕਿਸ਼ਨ ਜੀ ਦੇ ਚਰਨਾਂ 'ਚੋਂ ਆਸ਼ੀਰਵਾਦ ਲੈਣ ਵਾਸਤੇ। ਸੋ ਪ੍ਰਭੂ ਦੇ ਚਰਨਾਂ 'ਚ ਇਹੀ ਅਰਦਾਸ ਹੈ ਸਾਡੀ ਸਾਰਿਆਂ ਦੀ ਕਿ ਸਾਰਿਆਂ ਦੇ ਮਿਹਰ ਭਰਿਆ ਹੱਥ ਰਵੇ, ਸਾਰੇ ਪਰਿਵਾਰ ਤਰੱਕੀਆਂ ਕਰਨ, ਸਾਰੇ ਪਰਿਵਾਰ ਖੁਸ਼ੀਆਂ ਮਾਣਨ। ਅੱਜ ਦੇ ਦਿਨ ਤੇ ਸਾਡੇ ਭਗਵਾਨ ਕਿਸ਼ਨ ਜੀ ਦੇ ਚਰਨਾਂ 'ਚ ਇਹੀ ਅਰਦਾਸ ਹੈ। ਔਰ ਮੈਂ ਸਮੁੱਚੀ ਮੈਨੇਜਮੈਂਟ ਜਿਹੜੀ ਰਾਧਾ ਕਿਸ਼ਨ ਸੁਸਾਇਟੀ ਹੈ, ਉਹਨਾਂ ਦੇ ਸਾਰੇ ਮੈਂਬਰਾਂ ਦਾ, ਪ੍ਰਧਾਨ, ਜਨਰਲ ਸੈਕਟਰੀ, ਸੈਕਟਰੀ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ।
ਇਹ ਜਿਹੜੇ ਮੁੱਖ ਮਹਿਮਾਨ ਹੈ ਵਿਕਾਸ ਸੋਨੀ ਜੀ ਹੈ ਇਸ ਇਲਾਕੇ ਦੇ, ਨਾਲੇ ਸਾਡੇ ਇਲਾਕੇ ਦੇ ਕਾਉਂਸਲਰ ਹੈ 52 ਨੰਬਰ ਵਾਰਡ ਦੇ। ਇਸ ਕਰਕੇ ਆਪਾਂ ਸਾਰੇ ਭੈਣ ਭਰਾ ਰਲ ਮਿਲ ਕੇ, ਚੋਪੜਾ ਜੀ ਦੇ ਬੇਟਾ ਜੀ ਰਜਤ, ਉਹ ਜਾਣੀ ਕਿ ਹਰ ਸਾਲ ਕੋਈ ਕਿਸੇ ਕੋਲ ਪੈਸਾ ਨਹੀਂ ਲੈਂਦਾ, ਕੋਈ ਕਿਸੇ ਕੋਲ, ਆਪਣੇ ਸਿਰ ਤੇ ਸਾਰੀ ਟੀਮ ਦੀ ਟੀਮ ਕਰਦੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ।